ਕੇ ਪਤਾ ਇਹ ਪਰ ਨਹੀਂ ਗੋਲਡੀ ਹੋਣਾਂ ਦੇ ਚਰਚੇ ਹੁੰਦੇ ਹੈ। ਖਿਡਾਰੀਆਂ ਦੀ ਗੱਲ ਚੱਲਦੀ ਹੈ, ਵਿਸਾਖੀ ਦਾ ਮੇਲਾ ਮਸ਼ਹੂਰ ਹੈ, ਪਰ ਜੱਟ, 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 ਜੱਟ ਵਾਲਾ, ਜੱਟ ਵਾਲਾ।
ਜੱਟ ਵਿਗੜ ਗਿਆ, ਬਿੱਲੀਆਂ ਅੱਖਾਂ ਦੇ ਵਿੱਚ ਰੰਗ ਨੂੰ, ਜੇ ਜੱਟ ਵਿਗੜ ਗਿਆ, ਬਿੱਲੀਆਂ ਅੱਖਾਂ ਦੇ ਵਿੱਚ ਰੰਗ ਨੂੰ, ਆਹ ਜੱਟ ਲੰਗ ਵਾਲਾ ਜੱਫਾ ਲਾ ਗਿਆ। ਮਹੋਲੀ ਵਾਲਾ ਨੌਜਵਾਨ, ਆਹ ਭਰਵਾਂ ਸਰੀਰ ਹੈ, ਭਲਵਾਨੀ ਦੇ ਸਰੀਰ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ। ਇੱਕ ਪਾਸੇ ਕਹਿੰਦੇ ਚਿੱਪੀ ਆ ਵੀਰੇ, ਚਿੱਪੀ ਹੈ। ਵਾਹ, ਉਹ ਸੋਹਣਿਆ, ਪੁਆਇੰਟ ਧਾਵੀ ਦਾ। ਅਗਲੇ ਮੈਚ ਦੀਆਂ ਟੀਮਾਂ ਜਿਹੜੇ ਰੇਡਰ ਬਾਹਰ ਕਾਬੂ ਕਰ ਲੈਣਾ ਤੇ ਦੀ ਰਾਣਾ।
ਮੈਂ ਵੀ ਮਣੀ।
ਹਾਂਜੀ।
ਇਹ ਸਾਲ ਪਹਿਲਾਂ ਸਿੰਘ ਜੀ ਗਿੱਲ ਤੇ ਨਾਲ ਸਾਡੇ ਹਰਵਿੰਦਰ ਸਿੰਘ ਜੀ ਗਿੱਲ ਕੈਨੇਡਾ ਤੇ ਦਵਿੰਦਰ ਗਿੱਲ ਯੂਕੇ, ਇਹਨਾਂ ਵੱਲੋਂ ਐਲਾਨ ਹੈ ਵੀ ਅਗਲੇ ਸਾਲ 71,000 ਰੁਪਇਆ ਦਿੱਤਾ ਜਾਊਗਾ। ਆ ਮਾਰ ਦੋ ਤਾੜੀਆਂ ਸਮੁੱਚੇ ਗਿੱਲ ਪਰਿਵਾਰ ਦੇ ਲਈ। 71,000 ਕਹਿੰਦੇ ਸਾਡੇ ਵੀਰਾਂ ਦੇ ਵੱਲੋਂ, ਗਿੱਲ ਪਰਿਵਾਰ ਵੱਲੋਂ ਦਿੱਤਾ ਜਾਊ। ਆਓ ਹੁਣ ਜੁੜੀਏ ਖੇਡ ਮੈਦਾਨ ਦੇ ਨਾਲ।
ਠੀਕਰੀ ਵਾਲ ਦੀ ਟੀਮ ਹੈ ਜਿਹੜੀ ਉਹ ਪਿੰਡ ਵਾਲੀ ਸਾਈਡ ਹੈ ਤੇ ਮੇਰੇ ਵਾਲੀ ਸਾਈਡ ਜੋਗੇ ਵਾਲੇ ਦੀ ਟੀਮ ਹੈ ਜੀ, ਨੋਟ ਕੀਤਾ ਜਾਵੇ।
ਲਓ ਪਹਿਲੀ ਕਬੱਡੀ, ਆਹ ਨੌਜਵਾਨ ਕਹਿੰਦੇ ਠੀਕਰੀ ਵਾਲੀਆ ਬਰਨਾਲੇ ਦੇ ਇਲਾਕੇ ਦਾ, ਆਹ ਦੂਜੇ ਪਾਸੇ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦੀ ਗੱਲ ਚੱਲਦੀ ਹੈ। ਆਹ ਮੁੰਡਾ ਕਬੱਡੀ ਪਾਉਣ ਕਹਿੰਦੇ ਠੀਕਰੀ ਵਾਲੀਆ, ਆਹ ਸਾਹਮਣੇ ਸੋਨੇ ਦੇ ਨਾਲ ਹੋਇਆ ਮੁਕਾਬਲਾ, ਪਰ ਪੁਆਇੰਟ ਠੀਕਰੀ ਵਾਲੀਆ ਆਪਣੀ ਟੀਮ ਦੇ ਹਿੱਸੇ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਇਧਰ ਜੋਗੇ ਵਾਲੇ ਦੀ ਟੀਮ, ਸਾਡੇ ਕਹਿੰਦੇ ਸਰਦਾਰ ਚਮਕੌਰ ਸਿੰਘ ਜੀ ਸਰਪੰਚ ਸਾਹਿਬ ਹੈ, ਆਓ ਵੇਖਾਂਗੇ ਉਹਨਾਂ ਦੇ ਮੋਹ ਭਰੇ ਸੱਦੇ ਤੇ ਬਣ ਕੇ ਆਈ ਹੋਈ ਹੈ। ਹੁਣ ਪੈਂਦੀ ਹੋਈ ਰੇਡ ਤੇ ਮਣੀ ਚੱਕ ਮਾਈਕ ਵੀਰੇ।
ਏ ਕੌਂਕੇ ਵਾਲਾ, ਕੌਂਕੇ ਵਾਲਾ। ਦੁਨੀਆ ਹਰਮਨ ਕਹਿੰਦੀ ਹੈ ਦੂਸਰੇ ਪਾਸੇ ਠੀਕਰੀ ਵਾਲੀ ਹੈ ਨੌਜਵਾਨ, ਪਰ ਹਰਮਨ ਕੌਂਕੇ ਵਾਲਾ। ਕਿ ਬਾਬਾ ਆਪੇ ਦੌਲਤ ਬਹਾ ਦੇਵੇ, ਬੰਦਾ ਹੋਵੇ ਨਾ ਬੇਨੀਤ ਕੁੜੇ। ਮੈਂ ਤਾਜ ਬਣਾਤਾ ਤੇਰੇ ਲਈ, ਸਭ ਵੇਚ ਦਿੱਤੇ ਸੀ ਗੀਤ ਕੁੜੇ। ਹਾਂਜੀ।
ਉਧਰ ਸਾਡੇ ਰਾਜ ਬਾਜਵਾ, ਗੁਰਨਾਮ ਯੂਕੇ, ਦੀਸ਼ਾ ਮਾਣੂਕੇ ਨਾਲ ਜੱਗਾ ਜੱਗਾ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਸਮੁੱਚੀ ਸਪੋਰਟਸ ਕਲੱਬ ਦੇ ਵੱਲੋਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਹੈ ਜੀ। ਆਖਿਆ ਜਾ ਰਿਹਾ, ਲਓ ਗਿੰਦੀ, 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 ਗਿੰਦੀ। ਵਾਹ ਓਏ ਗੱਭਰੂਆ, ਇਹਦਾ ਮਾਨ ਸਿੰਘ ਵਾਲਾ ਪਿੰਡ ਹੈ, ਸਾਦਿਕ ਦੇ ਲਾਗੇ ਕਰਕੇ। ਆਓ ਗਿੰਦੀ ਕਹਿੰਦੇ, ਨਜ਼ਰ ਲਾ ਗਿਆ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਚਮਕੌਰ ਸਿੰਘ ਸਰਪੰਚ ਹੋਣਾਂ ਦੇ ਸੱਦੇ ਤੇ ਕਹਿੰਦੇ ਅੱਜ ਗਿੰਦੀ ਸਿਰੇ ਦੀ ਨਹੀਂ ਬਣਾ ਕੇ ਲੈ ਕੇ ਆਇਆ। ਆਹ ਰੂਪਾ ਕਬੱਡੀ ਪਾ ਰਿਹਾ ਮਣੀ, ਦੇਖ ਵੀਰੇ ਸਾਹਮਣੇ।
ਏ ਜੋਗੇ ਵਾਲੀਆ, ਜੋਗੇ ਵਾਲੀਆ ਰੂਪਾ ਤੇ ਕੁਲਵਿੰਦਰ ਪੁਲਸੀ ਹੈ ਮੁੰਡਾ, ਪੰਜਾਬ ਪੁਲਿਸ 'ਚ ਹੈ। ਇਹਦਾ ਠੀਕਰੀਵਾਲ ਪਿੰਡ ਹੈ, ਜਿੱਥੋਂ ਦੇ ਗੋਰੇ ਵਰਗੇ, ਪੰਮੇ ਵਰਗੇ, ਡਾਕਟਰ ਕਾਲੋ ਵਾਲਾ ਬੜਾ ਤਕੜਾ ਖੇਡਿਆ ਠੀਕਰੀਵਾਲ ਦੇ ਲਈ ਕਿ ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ। ਲੈ ਵੀ ਵੱਡੇ ਬਾਈ, ਚੰਗੀ ਮੈਚ ਤੇ ਕਰੀ ਗੱਲ।
ਲਓ, ਅਗਲੇ ਮੈਚ ਦੇ ਲਈ ਬਾਬਾ ਲੇਖਰਾਮ ਭਦੌੜ ਤੇ ਮਾਨ ਨਾਭੇ ਨੂੰ ਮੇਰੀ ਬੇਨਤੀ ਹੈ, ਫਿਰ ਰਾਮਗੜ੍ਹ ਭੁੱਲਰ ਤੇ ਰਾਏਕੋਟ ਵਾਲੇ ਮੁੰਡੇ ਆ ਜਾਣਗੇ। ਪਰ ਸਾਹਮਣੇ ਜੋਗੇ ਵਾਲਾ ਪਿੰਡ ਹੈ ਗਗਨ ਹੋਣਾਂ ਦਾ, ਮਹਿਲੇ ਪਿੰਡ ਹੋਣਾਂ ਦੇ ਚਰਚੇ ਹੋਏ ਹੈ। ਇੰਦਰਜੀਤ ਨੂੰ ਲੋਕਾਂ ਨੇ ਤੂਫਾਨ ਆਖਿਆ ਹੈ। ਆਹ ਕੌਂਕਿਆਂ ਵਾਲਾ ਹਰਮਨ, ਇਹ ਕਹਿੰਦੇ ਨੌਜਵਾਨ ਪ੍ਰਸਿੱਧ ਖਿਡਾਰੀਆਂ ਦੇ ਪਿੰਡ ਦਾ ਹੈ, ਤਲਵਾਰ ਦਾ ਪਿੰਡ ਹੈ, ਬਾਜ ਦਾ ਪਿੰਡ ਹੈ, ਹਰਦੀਪ ਦਾ ਪਿੰਡ ਹੈ, ਸੰਦੀਪ ਦਾ ਪਿੰਡ ਹੈ, ਜੱਗੇ ਦਾ ਪਿੰਡ ਹੈ। ਟੱਕਰ ਮੁੰਡਿਆਂ ਦੇ ਨਾਲ, ਇੱਕ ਪਾਸੇ ਟੱਕਰ ਰਾਮ ਸਿੰਘ ਵਾਲਾ, ਹੇ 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 ਹੇ, ਵੇਖ ਨਜ਼ਾਰਾ ਕੌਂਕੇ ਤੇ ਟੱਕਰ ਰਾਮ ਸਿੰਘ ਵਾਲੇ ਦੇ। ਓਏ ਮੁੰਡੇ ਭਿੜਦੇ ਵਿੱਚ ਅੱਚਰਵਾਲ ਦੇ। ਆਹ ਰਿੰਪੀ ਹੋਣਾਂ ਦਾ ਪਿੰਡ ਹੈ, ਬਿੱਟੂ ਹੋਣਾਂ ਨੇ ਪਹਿਲੀਆਂ ਦੇ ਵਿੱਚ ਸਿਰਾ ਕਰਵਾਇਆ ਹੈ। ਬੱਗੀ ਹੋਣਾਂ ਦਾ ਪਿੰਡ ਹੈ ਚੱਕਰਵਾਲ, ਕਰਮਾ ਵੀ ਪੁੱਜਿਆ ਹੋਇਆ ਹੈ। ਆਪਣੀ ਜਵਾਨੀ ਦੇ ਪਹਿਰ ਦੇ ਵਿੱਚ ਬੜੀ ਤਕੜੀ ਕਬੱਡੀ ਖੇਡਿਆ ਹੈ। ਆਓ ਕਰਮਾ ਚੱਕਰ ਵਾਲਾ ਕਹਿੰਦੇ ਦਮ ਰੱਖਦਾ ਹੈ, ਇਕੱਲਾ 30-30, 40-40 ਕਬੱਡੀਆਂ ਇਕੱਲਾ ਹੀ ਪਾਉਂਦਾ ਰਿਹਾ। ਪਰ ਵੇਖੋ ਸਾਹਮਣੇ ਇਹ ਹੋ ਗਈ ਟੱਕਰ ਜੋਗੇ ਵਾਲੀਆ। ਇਸ ਸਮੇਂ ਕਹਿੰਦੇ ਆਓ ਕਰੂ ਕਮਾਲ, ਕਰੂ ਕਮਾਲ ਤੇ ਪੁਆਇੰਟ।
ਅਜਮੇਰ ਸਿੰਘ ਜੀ ਸੈਕਟਰੀ ਸਾਡੇ USA ਵਾਲੇ ਵੀਰੇ ਵਾਲੇ ਨੇ, ਕਹਿੰਦੇ ਵੀ ਆਹ ਨੌਜਵਾਨ ਜੀ ਜੱਫੇ ਤੇ ਖੁਸ਼ ਹੋ ਕੇ 500 ਦੇ ਮਾਣ ਜਿਹੜੇ, ਬਹੁਤ ਬਹੁਤ ਸਤਿਕਾਰ ਹੈ। ਲਓ ਰੂਪਾ ਇਧਰੋਂ ਵੱਡਾ ਬਾਈ ਕਹਿੰਦਾ ਚਮਕੌਰ ਸਿੰਘ ਜੀ ਸਰਪੰਚ, ਉਹਨਾਂ ਦੇ ਪੁੱਤਰ ਸਾਹਿਬ ਬਿੱਟੂ ਗਿੱਲ ਕੈਨੇਡਾ ਤੇ ਜੋਤ ਕੈਨੇਡਾ, ਉਹਨਾਂ ਵੱਲੋਂ ਗਿਣਤੀ ਦੇ ਲਈ ਵੱਡਾ ਮਾਣ ਦਿੱਤਾ ਹੈ। ਬਹੁਤ ਬਹੁਤ ਸਤਿਕਾਰ ਹੈ ਜੀ, ਬਹੁਤ ਬਹੁਤ ਮਾਣ ਹੈ। ਲੈ ਵੀ ਵੱਡੇ ਬਾਈ, ਆਹ ਨੌਜਵਾਨ ਦਾ ਰੈਸਰ ਪਿੰਡਾਂ ਦੇ ਕਰਦੀ ਹੈ ਗੱਲ ਗੁਰਦੀਪ ਰੈਠੀ ਆ।
ਲਓ ਵੇਖਾਂਗੇ ਰਾਏਸਰ ਰਾਜੇ ਦੀਆਂ ਗੱਲਾਂ ਹੁੰਦੀਆਂ, ਰਾਏਸਰ ਵਰੀਏ ਰਾਜੇ ਦੇ ਚਰਚੇ ਹੋਏ ਆ। ਆਓ ਵੇਖਾਂਗੇ ਇਧਰਲੇ ਪਾਸੇ ਕਬੱਡੀ, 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 ਕਬੱਡੀ। ਵੇਖੋ ਉਧਰ ਸੋਨੇ ਵਰਗੇ, ਮਣੀ ਵਰਗੇ, ਭੇਜੇ ਵਰਗੇ, ਗਿੱਦੀ ਵਰਗੇ ਤਿਆਰ, ਪਰ ਸਾਹਮਣੇ ਕਹਿੰਦੇ ਰਾਏਸਰੀਆ। ਆਓ ਵੇਖੋ ਸੰਤਾ ਰਾਮਦਾਸੀ ਨੇ ਗੱਲ ਚੱਲਦੀ ਹੈ, ਮੰਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮੰਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਆਹ ਕੌਂਕਿਆਂ ਵਾਲਾ, ਇਹ ਕਹਿੰਦੇ ਸ਼ਾਮ ਸਿਆਂ ਅਟਾਰੀ ਦੀ ਜੰਮਣ ਭੋਏ ਹੈ ਕੌਂਕੇ ਪਿੰਡ ਕਿ ਹੋਣਾ ਨਾ ਕੋਈ ਸ਼ਾਮ ਸਿਆਂ ਅਟਾਰੀ ਵਰਗਾ। ਕੌਂਕੇ ਜਨਾਬ ਬੋਲੇ ਸਰਦਾਰ ਦਾ, ਇਹਦੇ ਚੁੱਕੀ ਅਸਲਾ ਮੰਡੀਰ ਫਿਰਦੀ, ਹਿੱਕ ਵਿੱਚ ਗੋਲੀ ਸੂਰਮਾ ਹੀ ਮਾਰਦਾ। ਆਓ ਕਹਿੰਦੇ ਊਧਮ ਸਿੰਘ ਸੂਰਮੇ ਦੀ ਗੱਲ ਕੀਤੀ ਹੈ, ਐ ਵੀ ਮਣੀ ਦੇਖ ਕਬੱਡੀ ਪੈ ਗਈ।
ਆਹ ਨੌਜਵਾਨ ਕੁਲਵਿੰਦਰ ਸਿੰਘ ਕਬੱਡੀ ਪਾ ਰਿਹਾ, ਜੱਗਾ ਚੱਕ ਦੀ ਜੁਕੇ ਉਹਨਾਂ ਦੇ ਸਾਰੇ ਮੇਰੇ ਯਾਰ ਮਿੱਤਰ ਆਏ ਆ, ਬਹੁਤ ਬਹੁਤ ਸਤਿਕਾਰ ਕਰਦੇ ਬਾਈ ਹੋਣੀ। ਇਧਰਲੇ ਪਾਸੇ ਦੁਨੀਆ ਭੇਜਾ ਕਹਿੰਦੀ ਹੈ ਆਹ ਨੌਜਵਾਨ, ਪਰ ਪੁਆਇੰਟ ਜਿਹੜਾ ਉਹ ਕੁਲਵਿੰਦਰ ਸਿੰਘ ਆਪਣੀ ਟੀਮ ਲਈ ਜੋੜਦਾ ਆ। ਲੈ ਵੀ ਰੂਪਿਆ, ਪਾ ਫਿਰ ਕਬੱਡੀ। ਇੱਕ ਰੂਪਾ ਹਠੂਰ ਵਾਲਾ ਇਲਾਕੇ ਦਾ ਵੱਡਾ ਮੱਲ ਹੋਇਆ। ਅੱਜ ਕੱਲ੍ਹ ਉਹਨਾਂ ਦੇ ਪੁੱਤਰਾਂ ਦੀ ਚੜ੍ਹਤ ਹੈ ਆਕਾਸ਼ ਤੇ ਮੇਰੇ ਵੀਰੋ।
ਗੱਗੂ, ਗੱਗੂ, ਗੱਗੂ ਮੇਰਾ ਵੀਰ ਜਿੱਥੇ ਵੀ ਆਵਾਜ਼ ਸੁਣਦਾ ਹੈ, ਗੱਗੂ ਸਾਡਾ ਵੀਰ 21 50 ਗੱਡੀ ਨੰਬਰ 9 ਆਪਣੀ ਗੱਡੀ ਕੋਲੇ ਚਲਾ ਜਾਵੇ। ਗੱਗੂ ਸਾਡਾ ਵੀਰ ਕਿਰਪਾ ਕਰਕੇ ਗੱਡੀ ਕੋਲੇ ਚਲਾ ਜਾਵੇ, ਜਿੱਥੇ ਵੀ ਸਾਡੀ ਆਵਾਜ਼ ਨੂੰ ਸੁਣਦਾ ਹੈ। ਬਾਈ ਮੰਦਰ ਹੁਣੀ ਯਾਦ ਕਰ ਰਹੇ ਆ। ਆਓ ਵੇਖੋ, ਉਧਰ ਕਹਿੰਦੇ ਜੀ ਆਇਆਂ ਆਖਿਆ ਜਾ ਰਿਹਾ ਹੈ। ਜੱਗੇ ਬਾਈ ਹੁਣੀ ਪੁੱਜੇ ਹੋਏ ਆ, ਕਰਮੇ ਬਾਈ ਹੁਣੀ ਪੁੱਜੇ ਹੋਏ ਆ। ਆਓ ਵੇਖੋ ਸਾਹਮਣੇ, ਜਿਨ੍ਹਾਂ ਨੇ ਕਬੱਡੀ ਦੇ ਲਈ ਆਪਾ ਵਾਰਿਆ ਹੈ, ਜਿਨ੍ਹਾਂ ਨੇ ਕਹਿੰਦੇ ਤਨ ਮਨ ਤੇ ਧਨ ਦੇ ਨਾਲ ਮਾਂ ਖੇਡ ਕਬੱਡੀ ਦੀ ਸੇਵਾ ਕੀਤੀ ਹੈ। ਕਦੇ ਬੇਂਸ ਕਬੱਡੀ ਕਲੱਬ ਯੂਕੇ ਦੀ ਗੱਲ ਚੱਲਦੀ ਹੈ, ਜੱਗਾ ਜਗਰ ਜੀ ਪੁੱਜੇ ਹੋਏ ਆ ਔਰ ਕਹਿੰਦੇ ਜਗਰ ਵਾਲਾ ਕਰਮਾ ਆਇਆ ਹੋਇਆ ਹੈ। ਅੱਜ ਅੱਚਰਵਾਲ ਪਿੰਡ ਹੈ, ਰੈਂਪੀ ਬਾਈ ਹੋਣਾਂ ਦਾ ਪਿੰਡ ਹੈ। ਬਿੱਟੂ ਹੋਣਾਂ ਨੇ ਕਹਿੰਦੇ ਸਿਰਾ ਕਰਵਾਇਆ ਹੈ। ਅੱਚਰਵਾਲ ਦੇ ਮੁੰਡਿਆਂ ਦੀ ਚੜ੍ਹਤ ਰਹੀ ਹੈ।
ਮੈਨੂੰ ਲੱਗਦਾ ਬਾਈ ਰਾਜ ਕੋਕਰੀ ਵਾਲਾ ਬਾਈ ਆਇਆ ਹੋਇਆ। ਸਮਾਂ ਹੋ ਗਿਆ, ਬਹੁਤ ਬਹੁਤ ਸਤਿਕਾਰ ਹੈ। ਬੜਾ ਸਮਾਂ ਹੋ ਗਿਆ ਹੁਣ ਜਿਹੜਾ ਗੇੜਾ ਵੱਜਿਆ, ਕੋਕਰੀ ਦੇ ਵਿੱਚ ਵੀ ਵੱਡਾ ਮੇਲਾ ਹੈ, ਉੱਥੇ ਵੀ ਪੱਕਾ ਲਾਵਾਂਗੇ। ਬਹੁਤ ਬਹੁਤ ਸਤਿਕਾਰ ਹੈ। ਲਓ ਸਾਹਮਣੇ ਮੈਂ ਦੇਖਦਾ ਵੀ ਨੌਜਵਾਨ ਕੌਕਿਆਂ ਵਾਲਾ ਹਰਮਨ ਕਬੱਡੀ ਪਾ ਰਿਹਾ। ਚਾਰ ਜਾਫੀ ਨੌਜਵਾਨ ਠੀਕ ਹੀ ਆ ਰਹੀ ਹੈ ਕਿ ਸੇਵਾ ਦੇਸ ਦੀ ਗੱਲ ਜਿਹੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਦੂਸਰੇ ਪਾਸੇ ਆਹ ਸਵਾਦ ਕਬੱਡੀ ਦਾ ਕੌਂਕਿਆਂ ਵਾਲਾ ਭਾਈ ਜਥੇਦਾਰ ਗੁਰਦੇਵ ਸਿੰਘ ਜੀ, ਵੱਡਾ ਨਾਮ ਜਿਹੜੇ ਵੀ ਹਸੀਰ ਕੌਮ ਦੇ ਵਿੱਚ ਵੱਡਾ ਨਾਮ ਹੈ ਕੌਂਕਿਆਂ ਪਿੰਡ ਦਾ। ਲਓ ਸਾਹਮਣੇ ਕਬੱਡੀ ਤੇ ਬੋਲ ਵੱਡੇ ਬਾਈ ਦੇ।
ਮੇਰੀ ਬੇਨਤੀ ਹੈ, ਹੋਲਡ ਵਾਲਾ ਪੁਆਇੰਟ ਸਾਡੇ ਵੀਰ ਜ਼ਰੂਰ ਚੈੱਕ ਕਰ ਲੈਣਗੇ। ਜਿਹੜਾ ਪੁਆਇੰਟ ਹੋਲਡ ਕੀਤਾ ਗਿਆ, ਉਹ ਜ਼ਰੂਰ ਚੈੱਕ ਕਰ ਲਿਆ ਜਾਵੇ। ਲਓ ਰੇਡ ਪੈਂਦੀ ਹੋਈ ਹੈ। ਆਹ ਵੇਖੋ ਸਾਹਮਣੇ ਜੋਗੇ ਵਾਲਾ ਪਿੰਡ ਮਖੂ ਦੇ ਇਲਾਕੇ ਦਾ, ਆਹ ਸੁਲਤਾਨਪੁਰ ਲੋਧੀ ਦੇ ਇਲਾਕੇ ਦੀ ਗੱਲ ਚੱਲਦੀ ਹੈ ਮਣੀ।
ਵਾਹ, ਉਹ ਸੋਹਣੇ ਮੈਚ ਚੋਟੀ ਦਾ। ਇਧਰੋਂ ਸਾਡੇ ਬਿੱਟੂ ਗਿੱਲ ਕੈਨੇਡਾ ਜੀ, ਜੋਤ ਗਿੱਲ ਕੈਨੇਡਾ ਜੀ, ਰੇਡਰਾਂ ਦੇ ਲਈ ਵੀ ਮਾਣ ਜਿਹੜਾ ਕਰਨਗੇ, ਬਹੁਤ ਬਹੁਤ ਸਤਿਕਾਰ ਹੈ। ਲਓ ਰੂਪਾ ਨੌਜਵਾਨ ਜੋਗੇ ਵਾਲੀ ਕਬੱਡੀ ਪਾ ਰਿਹਾ। ਮੈਂ ਦੇਖਦਾ ਵੀ ਇਧਰਲੇ ਪਾਸੇ ਚਾਰ ਜਾਫੀ ਹੈ। ਜਦੋਂ ਦਿਲਬਾਗ ਮੈਂ ਲੰਮਾ ਜਿਹਾ ਲੱਗਿਆ ਨਾ, ਉਦੋਂ ਬੜਾ ਸਤਿਕਾਰ ਦਿੱਤਾ ਭਰਾਵਾਂ ਨੇ, ਬਹੁਤ ਬਹੁਤ ਧੰਨਵਾਦ ਹੈ। ਇਹ ਪਹਿਲੀਆਂ ਤੋਂ ਜੁੜੇ ਹੋਏ ਵੀਰ ਨੇ। ਲਓ ਸਾਹਮਣੇ ਕੁਲਵਿੰਦਰ ਪੀਪੀ, ਪੰਜਾਬ ਪੁਲਿਸ ਵਾਲਾ।
ਮੁੰਡਾ ਪੰਜਾਬ ਪੁਲਿਸ ਵਾਲਾ ਏ। ਆਹ ਵੇਖੋ ਸਾਹਮਣੇ ਕਬੱਡੀ ਵੀ ਖੇਡਦਾ ਹੈ ਔਰ ਕਹਿੰਦੇ ਮੁੰਡਾ ਜੌਬ ਵੀ ਕਰਦਾ ਹੈ। ਤਹਿ ਦਿਲ ਤੋਂ ਧੰਨਵਾਦ ਹੈ। ਔਰ ਰੇਡ ਪੈਂਦੀ ਹੋਈ ਹੈ, ਅੱਜ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਆਹ ਪੈਂਦੀਆਂ ਰੇਡਾਂ, ਲੱਗਦੇ ਜੱਫੇ, ਧੌਲਾਂ ਧੱਫੇ, ਹੁੰਦੀ ਕਮਾਲ, ਮੇਲਾ ਚੱਲਦਾ ਅੱਚਰਵਾਲ। ਆ ਗਗਨ ਦਾ ਵੀਰ ਹੈ, ਆਹ ਸੋਨਾ ਕਹਿੰਦੇ ਇਸ ਸਮੇਂ ਜੋਗੇ ਵਾਲੀ ਹੈ। ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਚੱਲਦੀ ਹੈ ਕਿ ਮੁੰਡਿਆ ਵੇ ਮੁੰਡਿਆ ਫਿਰੋਜ਼ਪੁਰੀਆ, ਤੇਰੇ ਬੁੱਲ੍ਹਾਂ ਤੇ ਸ਼ਰਾਰਤ ਹੱਸਦੀ ਹੈ। ਅੱਜ ਜਿਹੜੇ ਲੁਧਿਆਣੇ ਵਾਲਾ ਆਹ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ
ਮੈਦਾਨ ਦੇ ਵਿੱਚ ਆ ਗਿਆ।
ਹਰਮਨ ਕੌਂਕਿਆਂ ਵਾਲਾ। ਇਧਰਲੇ ਪਾਸੇ ਤਲਵਾਰ ਬਾਈ ਦੀਆਂ ਗੱਲਾਂ ਹੋਈਆਂ, ਮੋਟੇ ਵਰਗੇ, ਅਮਨੇ ਵਰਗੇ, ਸੰਦੀਪ ਵਰਗੇ, ਨਰਸਰੀ ਮੰਨਿਆ ਜਾਂਦਾ ਹੈ। ਲੈ ਵੀ ਕੁਲਵਿੰਦਰ, ਸਾਡੇ ਅਜਮੇਰ ਡੇਰੂ ਰਾਈਆਂ ਦੇ ਸੈਕਟਰੀ ਸਾਹਿਬ, ਤੇਰੇ ਲਈ ਵੀ 500 ਜਿਹੜਾ ਉਹਦਾ ਕਰਕੇ ਗਏ, ਬਹੁਤ ਬਹੁਤ ਸਤਿਕਾਰ ਹੈ। ਲੈ ਵੀ ਕੁਲਵਿੰਦਰ ਨੌਜਵਾਨ ਪਾ ਕਬੱਡੀ। ਰਾਜ ਕੋਕਰੀ ਜੀ, ਨਾਲ ਜੱਗਾ ਜੱਗਰ ਜੀ, ਮੇਰੇ ਵੀਰ ਖੇਡ ਪ੍ਰਮੋਟਰ ਵੱਡੇ ਆਏ ਆ, ਬਹੁਤ ਬਹੁਤ ਸਤਿਕਾਰ ਹੈ। ਨਾਲ ਬਾਈ ਕਰਮਾ ਵੱਡਾ ਜਿਹੜਾ ਮੋਟਰਸਾਈਕਲ ਤੇ ਕੇ ਪਿੰਡ ਦੇ ਮੇਲੇ ਤੇ ਮਾਨ ਸਨਮਾਨ ਕਰਕੇ ਪ੍ਰੀਤੀ ਭਰਾ ਹੋਣੀ ਆਏ ਆ, ਬਹੁਤ ਬਹੁਤ ਸਤਿਕਾਰ। ਲਾਓ ਸਾਹਮਣੇ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਦੇਖਦਾ ਜਮਾਨਾ ਸਾਰਾ ਖੜ੍ਹ ਖੜ੍ਹ ਕੇ, ਕੌਣ ਖਿੱਚੂ ਗੱਟੇ, ਕੌਣ ਪਾਊਗਾ ਕਬੱਡੀਆਂ ਉਹ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਆਓ ਕੋਈ ਨੌਜਵਾਨ ਗਿੰਦੀ ਮਾਨ ਸਿੰਘ ਵਾਲੇ ਵਾਲਾ ਜੱਫਾ ਲਾ ਗਿਆ। ਹਾਂਜੀ, ਮੈਂ ਗਿਣੀ ਆਣਾ ਜੀ, ਸਾਡੇ ਬਿੱਟੂ ਗਿੱਲ ਕੈਨੇਡਾ ਤੇ ਜੋਤ ਗਿੱਲ ਕੈਨੇਡਾ, ਸਰਪੰਚ ਸਾਹਿਬ ਉਹਨਾਂ ਦੇ ਪੁੱਤਰ ਵੱਡੇ ਮਾਣ ਕਰਨਗੇ ਜੀ। ਉਹ
ਲਓ, ਹੋਲਡ ਵਾਲਾ ਪੁਆਇੰਟ ਕਹਿੰਦੇ ਜੋਗੇ ਵਾਲੇ ਨੂੰ ਦਿੱਤਾ ਗਿਆ ਹੈ। ਹੋਲਡ ਵਾਲਾ ਪੁਆਇੰਟ ਜੋਗੇ ਵਾਲੇ ਨੂੰ। ਤੇ
ਕੁਲਵਿੰਦਰ, ਆ ਪੈਸੇ ਲੈ ਲਈਂ ਮੈਥੋਂ।
ਹਾਂ, ਮੈਚ ਸਮਾਪਤ ਤੇ ਜੋਗੇ ਵਾਲਾ ਜੇਤੂ ਰਹੀ ਹੈ। ਬਾਬਾ ਜੀ ਕਹਿੰਦੇ ਜੋਗੇ ਵਾਲਾ ਚਮਕੌਰ ਸਿੰਘ ਜੀ ਸਰਪੰਚ ਸਾਹਿਬ ਹੋਣਾਂ ਦੇ ਮੋਹ ਭਰੇ ਸੱਦੇ ਤੇ ਟੀਮ ਜੋ ਬਣ ਕੇ ਆਈ ਹੈ, ਤਹਿ ਦਿਲ ਤੋਂ ਧੰਨਵਾਦ ਹੈ।
ਇੱਧਰ ਖੜਾ ਮੈਂ।
ਔਰ ਕਹਿੰਦੇ ਆਓ ਹੁਣ ਭਦੌੜ ਤੇ ਮੌੜ ਨਾਭਾ, ਭਦੌੜ ਤੇ ਭੁੱਲਰ ਤੇ ਰਾਏਕੋਟ ਹੈ। ਇਹ ਮੈਚ ਹੈ, ਟਾਈਆਂ ਵੀ ਮੇਰਾ ਵੀਰ ਕਰਵਾ ਦੇ ਰੈਡੀ। ਅਗਲੇ ਮੈਚਾਂ ਦੀਆਂ ਟੀਮਾਂ ਇਧਰ ਮੋਟੇ ਵਰਗੇ ਆ ਗਏ ਹੈ। ਨੌਜਵਾਨ ਕਹਿੰਦੇ ਮਿਹਨਤ ਕਰਦਾ ਹੈ, ਲੰਮਾ ਭਦੌੜ ਵਾਲਾ ਵੀ ਆ ਗਿਆ ਹੈ। ਇਧਰ ਰਾਏਕੋਟ ਪਿੰਡ ਹੈ। ਅੱਜ ਆਵਾਜ਼ ਸਪੀਕਰਾਂ ਦੀ ਸਿਕੰਦਰਾ ਸੁਣਦੀ ਹੋ ਰਾਏਕੋਟ ਤੱਕ। ਗੋਪੀ ਰਾਏਕੋਟ ਗਏ ਦੀ ਵੀ ਰਿਕਾਰਡ ਬੋਲਦੇ ਆ। ਨੌਜਵਾਨਾਂ ਨੇ ਕਹਿੰਦੇ ਸਿਰੇ ਦੀ ਖੇਡ ਦਿਖਾਈ ਹੈ। ਹੁਣ ਜਿਹੜੇ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਲੰਨ ਤੋਂ ਆਏ ਮੋਨੂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਸਾਡਾ ਸਾਥੀ ਬੁਲਾਰਾ ਹੈ, ਇਸ ਇਲਾਕੇ ਦਾ ਮਾਣ ਹੈ ਤੇ ਨਾਲ ਨੌਜਵਾਨ ਕਾਲਾ ਮੜਿਆਣੀ ਵਾਲਾ ਹੈ ਔਰ ਨਾਲ ਕਮਲ ਹਠੂਰ ਹੈ ਤੇ ਰਵਿੰਦਰ ਸਿੰਘ ਜੀ ਦਦਾਹੂਰ ਬੜੇ ਲੰਮੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਹੈ ਤੇ ਨਾਲ ਹੀ ਸਾਡਾ ਕੁਲਦੀਪ ਟੈਂਟੀ ਹੈ।
ਆ 60 ਕਿਲੋ ਦਾ ਫਾਈਨਲ ਵੀ ਕਰਾ ਦਿਓ ਜੀ ਮੈਚ ਦੀ। 60 ਫਾਈਨਲ ਮੈਚ ਵੀ ਕਰਾ ਦਿਓ ਜੀ।
ਹਾਂਜੀ, ਜ਼ਰੂਰ। ਜ਼ਰੂਰ, ਜ਼ਰੂਰ ਜੀ।
ਠੀਕਰੀ ਵਾਲਾ ਤੇ ਅੱਚਰਵਾਲ ਦਾ ਮੈਚ ਕਰਾ ਦਿਓ ਜੀ, 60 ਕਿਲੋ ਦਾ ਮੈਚ ਦੀ। ਫਾਈਨਲ ਮੈਚ ਆ ਇਹ।
ਆਓ ਹੁਣ ਜਿਹੜਾ ਮੈਚ ਹੈ ਭਦੌੜ ਤੇ ਮੌੜ ਨਾਭਾ ਮਿੱਤਰੋ, ਆ ਜਾਓ ਸੈਂਟਰ ਲਾਈਨ ਤੇ। ਭਦੌੜ ਤੇ ਮੌੜ ਨਾਭਾ।
ਭਦੌੜ ਤੇ ਮੌੜ ਨਾਭਾ ਹੈ। ਰਾਮਗੜ੍ਹ ਭੁੱਲਰ ਤੇ ਰਾਏਕੋਟ ਨੂੰ ਮੇਰੀ ਬੇਨਤੀ ਹੈ, ਉਹ ਵੀ ਟੀਮਾਂ ਮੁੰਡੇ ਬੜੇ ਟਾਈਮ ਤੇ ਪੁੱਜੇ ਹੋਏ ਹੈ।
ਹੈਲੋ ਵੱਡੇ ਵੀਰ, 1 ਮਿੰਟ ਦੇ ਦੀ ਜੀ। 3, 4 ਤੇ 5 ਮਾਰਚ ਜਿਹੜੀ ਕੋਕਰੀ ਕਲਾਂ ਦੇ ਕਬੱਡੀ ਟੂਰਨਾਮੈਂਟ ਦੀ ਹੋਣੀ ਹੈ। ਕਬੱਡੀ ਓਪਨ ਦਾ ਪਹਿਲਾ ਪ੍ਰਾਈਜ਼ ਲੱਖ ਤੇ ਦੂਜਾ 75। ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ ਜੀ। ਸਾਡੇ ਰਾਜ ਕੋਕਰੀ ਵੀਰ, ਸਾਡੇ ਜੱਗਾ ਚੱਕਰ ਜੀ, ਜਿਹੜੇ ਸੱਦੇ ਲਾ ਰਹੇ, ਕਰਮੇ ਬਾਈ ਹੋਣੀ, ਕੀਤੀ ਹੋਣੀ ਵੀ 3, 4 ਤੇ 5 ਮਾਰਚ ਉਹ ਕੋਕਰੀ ਕਲਾਂ ਦੇ ਟੂਰਨਾਮੈਂਟ ਦੀ ਹੋਣੀ ਆ, ਲੱਖ 75 ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ। 65 ਤੇ 75 ਦੇ ਮੁਕਾਬਲੇ ਵੀ ਕਰਵਾਏ ਜਾਣਗੇ ਜੀ। 65 ਦੇ ਜਿਹੜੇ 4 ਤਰੀਕ ਨੂੰ ਮੁਕਾਬਲੇ, 75 ਦੇ ਮੁਕਾਬਲੇ ਜਿਹੜੇ 5 ਨੂੰ 25,000 ਤੇ 21,000, ਦੋ ਪਲੇਅਰ ਬਾਹਰੋਂ ਖੇਡਣਗੇ। ਇਹ ਨੋਟ ਕੀਤਾ ਜਾਵੇ, 3, 4, 5 ਤਰੀਕ ਕੋਕਰੀ ਕਲਾਂ ਦੇ ਟੂਰਨਾਮੈਂਟ ਦੀ ਹੋਣੀ ਹੈ। ਬਹੁਤ ਬਹੁਤ ਸਤਿਕਾਰ ਹੈ ਸਾਰੇ ਵੱਡੇ ਬਾਈਆਂ ਦਾ, ਬਹੁਤ ਬਹੁਤ ਧੰਨਵਾਦ ਜੀ। ਬਾਈ ਦੇ ਅੱਜ ਪੱਗ ਬੰਨ੍ਹੀ ਹੈ, ਮੇਰੇ ਪਛਾਣ 'ਚ ਨਹੀਂ ਆਏ, ਅੱਗੇ ਵੱਖਰੀ ਲੁੱਕ ਹੁੰਦੀ ਆ। ਰਾਜ ਬਾਜਵਾ, ਮੈਂ ਪਹਿਲਾਂ ਕਹੀ ਜਾਂਦਾ ਵੀ ਪੱਗ ਬੰਨ੍ਹੀ ਤੋਂ ਪਛਾਣ 'ਚ ਨਹੀਂ ਆਏ। ਗੁਰਨਾਮ ਮੇਜਰ ਜੀ ਆਪਣੇ ਮਾਣੂਕੇ ਸੰਧਵਾਂ ਤੋਂ, ਦੀਸ਼ਾ ਬਾਨੋ, ਬਹੁਤ ਬਹੁਤ ਸਤਿਕਾਰ ਹੈ ਜੀ। ਪੱਗ ਦੇ ਵਿੱਚ ਬਾਈ ਵੱਖਰੀ ਲੁੱਕ ਆ, ਇੱਥੇ ਬੰਨ੍ਹ ਕੇ ਰੱਖਿਆ ਕਰ, ਸੋਹਣਾ ਲੱਗਦਾ ਹੈ। ਜੱਗਾ ਚੱਕਰ ਜੀ, ਤੁਸੀਂ ਵੀ ਪੱਗ 'ਚ ਸੋਹਣੇ ਲੱਗਦੇ ਹੋ। ਬਹੁਤ ਬਹੁਤ ਸਤਿਕਾਰ ਹੈ। ਮੈਚ ਚੋਟੀ ਦਾ ਕਿ ਸੀ ਪੁੱਤ ਬਰਾੜਾਂ ਦਾ, ਜਿਹਦਾ ਪਿੰਡ ਸੀ ਬਾਜਾ ਖਾਨਾ। ਗਾਗੋ ਕਹਿ ਗਿਆ ਕਾਲੇ ਨੂੰ, ਅੱਜ ਨਹੀਂ ਛੱਡਣਾ ਕੋਈ ਜਮਾਨਾ। 9.5 ਤੇ 10 ਪੁਆਇੰਟ ਦਿੱਤੇ ਜਾਣਗੇ।
ਕਿਉਂਕਿ ਮੌਸਮ ਦੇ ਹਿਸਾਬ ਨਾਲ ਆਪਾਂ ਥੋੜ੍ਹਾ ਜਿਹਾ ਮੇਲਾ ਖਿੱਚ ਲਈਏ, ਮੌਸਮ ਦੇ ਹਿਸਾਬ ਨਾਲ ਮੇਲਾ ਖਿੱਚ ਲਈਏ। ਸਾਥ ਦੇ ਦਿਓ ਮੇਰੇ ਵੀਰ। ਅਗਲੀਆਂ ਤਾਈਆਂ ਚੀਜ਼ਾਂ ਆਪਦੇ ਹਿਸਾਬ ਨਾਲ ਪਹਿਲੇ ਬਾਈ ਬੂਈ ਹੁਣੇ ਕਰ ਲੈ ਖਤਮ, ਹੁਣੇ ਕਰ ਲੈ ਖਤਮ ਜਲਦੀ ਦੇ ਨਾਲ। ਹੁਣ ਇੱਕ ਪਾਸੇ
ਉਗੋਕੇ ਤੇ ਮੌੜ ਨਾਭਾ, ਉਗੋਕੇ ਦੀ ਟੀਮ ਪੈਂਟ ਵਾਲੇ ਪਾਸੇ ਹੈ ਤੇ ਦੂਸਰੇ ਪਾਸੇ ਮੁੰਡੇ ਮੌੜ ਨਾਭੇ ਵਾਲੇ ਆ ਗਏ ਹੈ। ਨਿੰਮੇ ਵਰਗੇ। ਪਹਿਲੀ ਕਬੱਡੀ ਭਦੌੜ, ਭਦੌੜ ਦੀ ਖੇਡਦਾ ਜੀ, ਠੀਕ ਹੈ, ਉਗੋਕੇ ਵਾਲਾ। ਭਦੌੜ ਦੀ ਟੀਮ ਆ ਜੀ।
ਭਦੌੜ ਤੇ ਕਹਿੰਦੇ ਟੱਕਰ ਮੌੜ ਨਾਭੇ ਦੀ ਹੈ। ਪਹਿਲੀ ਕਬੱਡੀ ਨਿੰਮਾ ਮੌੜ ਨਾਭੇ ਵਾਲਾ। ਆਹ ਭਦੌੜ ਦੇ ਵਿਹੜੇ ਕਹਿੰਦੇ ਇੱਕ ਪਾਸੇ ਵੇਖਾਂਗੇ ਵੀ ਨੌਜਵਾਨ ਆਹ ਭਦੌੜ ਵਾਲਾ ਲੱਗਿਆ ਹੋਇਆ। ਉਧਰ ਕਹਿੰਦੇ ਸਾਡਾ ਸ਼ਰਨਜੀਤ ਢੀਂਡਸਾ ਵੀਰ ਭੱਜਿਆ ਹੋਇਆ ਅਮਰੀਕਾ ਤੋਂ, ਕਹਿੰਦਾ ਅਗਲੇ ਸਾਲ 1 ਲੱਖ ਰੁਪਇਆ ਦੇਵਾਂਗੇ, 1 ਲੱਖ ਰੁਪਇਆ ਢੀਂਡਸਾ।